ਮਹਿਮਾ ਕਰਨੀ। ਜਦੋਂ ਆਪਾਂ ਸੱਚਮੁੱਚ ਮੂੰਹ ਨੂੰ ਆਪਾਂ ਖੁੱਲ੍ਹਾ ਛੱਡਿਆ ਹੀ ਨਾ ਤੇ ਉਹ 'ਚ ਸ਼ੈਤਾਨ ਨੇ ਆਪਾਂ ਚੁਗਲੀਆਂ ਨਿੰਦਿਆ ਨੇ ਆਪਾਂ ਕਿਸੇ ਦੀ ਕਰਨੀ, ਨਾ ਗਾਲਾਂ ਆਉਣਗੀਆਂ। ਜੇ ਆਪਾਂ ਛੱਤੋਂ ਪਰ ਉਹਦੀ ਮਹਿਮਾ ਹੀ ਕਰਦੇ ਰਵਾਂਗੇ। ਹਾਲੇਲੂਇਆ, ਧੰਨਵਾਦ ਪਰਮੇਸ਼ਰ। ਉਹਦੇ ਕਿਤੇ ਭਜਨ ਗਾ ਲਏ, ਉਹਦਾ ਧੰਨਵਾਦ ਹੀ ਕਰੀ ਚੱਲੇ ਗਏ ਤਾਂ ਆਪਾਂ ਸੱਚਮੁੱਚ ਪਰਮੇਸ਼ਰ ਦਾ ਕਹਿੰਦਾ, ਕਹਿੰਦੇ ਫਿਰ ਤੁਸੀਂ ਪ੍ਰਭੂ ਦੀ ਸੇਵਾ ਕਰੋਗੇ। ਹਾਲੇਲੂਇਆ। ਕਹਿੰਦੇ ਪ੍ਰੇਮ ਨਿਸ਼ਕਪਟ ਹੋਵੇ, ਬੁਰਿਆਈ ਦੀ ਸੂ ਤੋਂ ਸੂਕ ਕਰੋ, ਭਲਾਈ ਨਾਲ ਮਿਲੇ ਰਹੋ। ਹਾਲੇਲੂਇਆ। ਜੇ ਕਿਸੇ ਨਾਲ ਆਪਾਂ ਪ੍ਰੇਮ ਕਰਦੇ ਹਾਂ, ਉਹਦੇ 'ਚ ਕੋਈ ਸਵਾਰਥ ਨਹੀਂ ਹੋਣਾ ਚਾਹੀਦਾ ਗਾ। ਹਾਲੇਲੂਇਆ। ਨਿਸ਼ਕਪਟ ਹੋਵੇ, ਐ ਨਹੀਂ ਵੀ ਜੇ ਮੈਂ ਕਿਸੇ ਧੀ ਪੁੱਤ ਦੀ ਰੋਟੀ ਲਾ ਤੇ ਮੈਨੂੰ ਕੋਈ ਉਹਨਾਂ ਤੋਂ ਆਸਰਾ ਵਾ, ਨਹੀਂ। ਹਾਲੇਲੂਇਆ। ਪਰ ਜਿਹੜਾ ਕੰਮ ਕਰਦੇ ਹਾਂ ਸੱਚਮੁੱਚ ਦਿਲੋਂ ਲਾ ਕੇ ਕਰਨਾ, ਚਾਹੇ ਉਹ ਉਹਨਾਂ ਨੂੰ ਚੰਗਾ ਲੱਗੇ ਚਾਹੇ ਨਾ ਲੱਗੇ। ਹਾਲੇਲੂਇਆ। ਉਤਲੇ ਵਿਖਾਵੇ ਦਾ ਪ੍ਰੇਮ ਨਹੀਂ ਕਰਨਾ, ਜੇ ਸੱਚਮੁੱਚ ਪ੍ਰੇਮ ਕਰਨਾ ਤੇ ਅੰਦਰੋਂ ਸੱਚੇ ਦਿਲ ਦੇ ਨਾਲ ਕਰਨਾ। ਹਾਲੇਲੂਇਆ। ਕਹਿੰਦਾ ਬੁਰਿਆਈ ਤੋਂ ਸੂਕ ਕਰੋ, ਭਲਾਈ ਨਾਲ ਮਿਲੇ ਰਹੋ। ਬੁਰਿਆਂ ਕੰਮਾਂ ਤੋਂ ਕੀ ਕਰਨਾ? ਸੂਕ ਕਰਨੀ ਹੈ। ਭਲਾਈ, ਕਹਿੰਦਾ ਭਲਾਈ ਦੇ ਨਾਲ, ਭਲਿਆਂ ਕੰਮਾਂ ਦੇ ਨਾਲ ਮਿਲੇ ਰਹੋ। ਕਹਿੰਦਾ ਭਰਪਣ ਦੇ ਪ੍ਰੇਮ ਵਿੱਚ ਇੱਕ ਦੂਏ ਨਾਲ ਗੂੜਾ ਹਿੱਤ ਰੱਖੋ, ਆਦਰ ਵਿੱਚ ਦੂਏ ਨੂੰ ਚੰਗਾ ਸਮਝੋ। ਹਾਲੇਲੂਇਆ। ਕੀ ਕਿਹਾ? ਭਰਪਣ ਤੌਰ 'ਤੇ ਜਿਵੇਂ ਆਪਾਂ ਭਰਪਣ ਦਾ ਕੀ ਹੁੰਦਾ ਵਾ, ਜਿਵੇਂ ਆਪਾਂ ਪ੍ਰਭੂ 'ਚ ਆ ਗਏ ਹਾਂ, ਇੱਕ ਦੂਜੇ ਆਪਾਂ ਕੀ ਹੈ, ਕੋਈ ਕਿਤੋਂ ਦਾ ਕੋਈ ਕਿਤੋਂ ਦਾ, ਆਪਾਂ ਧੀਆਂ ਪੁੱਤ ਬਣ ਗਏ, ਭੈਣ ਭਰਾ ਹੀ ਸਾਰੇ ਬਣ ਗਏ। ਹਾਲੇਲੂਇਆ। ਇਹ 'ਚ ਕਹਿੰਦੇ ਗੂੜਾ, ਇੱਕ ਦੂਏ ਨਾਲ ਗੂੜਾ ਹਿੱਤ ਰੱਖੋ। ਆਏ ਨਹੀਂ ਵੀ ਵਿਖਾਵੇ ਦੀ ਨੌਕਰੀ ਕਰਨੀ ਹੈ, ਨਹੀਂ, ਆਪਣੇ ਅੰਦਰੋਂ ਸੱਚਮੁੱਚ ਇੱਕ ਦੂਜੇ ਲਈ ਪਿਆਰ ਹੋਣਾ ਚਾਹੀਦਾ, ਨਫ਼ਰਤ ਨਹੀਂ ਹੋਣੀ ਚਾਹੀਦੀ। ਹਾਲੇਲੂਇਆ। ਕਹਿੰਦਾ ਆਦਰ ਵਿੱਚ ਦੂਏ ਨੂੰ ਚੰਗਾ ਸਮਝੋ। ਕਹਿੰਦਾ ਮਿਹਨਤ ਵਿੱਚ ਢਿੱਲੇ ਨਾ ਹੋਵੋ, ਆਤਮਾ ਵਿੱਚ ਸਰਗਰਮ ਰਹੋ, ਪ੍ਰਭੂ ਦੀ ਸੇਵਾ ਕਰਿਆ ਕਰੋ। ਹਾਲੇਲੂਇਆ। ਮਿਹਨਤ ਵਿੱਚ ਵੀ ਨਹੀਂ, ਜੇ ਆਪਾਂ ਨੂੰ ਹੱਥਾਂ ਦਾ ਕੋਈ ਗਾਉਣਾ 'ਚ ਢਿੱਲੇ ਨਹੀਂ ਹੋਣਾ ਗਾ। ਹਾਲੇਲੂਇਆ। ਕੰਮ ਕਰਨਾ ਵੀ ਜ਼ਰੂਰੀ ਹੈ। ਕੀ ਕਹਿੰਦਾ ਕੰਮ? ਕਹਿੰਦਾ ਆਤਮਾ ਵਿੱਚ ਸਰਗਰਮ ਰਹੋ। ਆਤਮਾ ਕੀ ਆ ਆਪਣੀ? ਆਤਮਾ ਦੇ ਵਿੱਚ ਆਪਾਂ ਜਦੋਂ ਸੱਚਮੁੱਚ ਪ੍ਰਾਰਥਨਾ ਕਰਦੇ ਹਾਂ, ਇਹਦੇ ਵਿੱਚ ਆਪਾਂ ਰਹਿੰਦੇ ਹਾਂ ਪਰਮੇਸ਼ਰ ਦੇ, ਆਪਾਂ ਹੋਰ ਨੇੜੇ ਜਾਂਦੇ ਹਾਂ। ਜਾਂਦੇ ਹਾਂ ਕਿ ਨਹੀਂ ਜਾਂਦੇ? ਜਾਂਦੇ। ਕੰਮ ਜਿੰਨਾ ਮਰਜ਼ੀ ਹੋਵੇ, ਪ੍ਰਾਰਥਨਾ ਵੀ ਜ਼ਰੂਰੀ ਹੈ। ਕਹਿੰਦੇ ਤੇ ਪ੍ਰਭੂ ਦੀ ਸੇਵਾ ਕਰਿਆ ਕਰੋ। ਹਾਲੇਲੂਇਆ। ਪ੍ਰਭੂ ਦੀ ਕੀ ਸੇਵਾ ਕਰੀਏ? ਪ੍ਰਭੂ ਨੇ ਆਪਣੇ ਕੋਲੋਂ ਕੀ ਕਰਾਉਣਾ? ਮੈਂ ਕੀ ਕਰਾਉਣਾ? ਮਹਿਮਾ ਹੀ ਕਰਨੀ ਹੈ ਉਹਦੀ। ਹਾਲੇਲੂਇਆ। ਹੋਰ ਉਹਦੀ ਸੇਵਾ ਆਪਾਂ ਕਾਹਦੀ ਕਰਨੀ ਹੈ? ਹਾਲੇਲੂਇਆ। ਮਹਿਮਾ ਕਰਨੀ ਹੈ। ਜਦੋਂ ਆਪਾਂ ਸੱਚਮੁੱਚ ਵਿਹਲੇ ਤੁਰੇ ਫਿਰਦੇ, ਉਹਦੀ ਆਪਾਂ ਜਦੋਂ ਉਹਦੇ ਮੂੰਹ ਨੂੰ ਆਪਾਂ ਖੁੱਲ੍ਹਾ ਛੱਡਿਆ ਹੀ ਨਾ ਤੇ ਉਹ 'ਚ ਸ਼ੈਤਾਨ ਨੇ ਆਪਾਂ ਚੁਗਲੀਆਂ ਨਿੰਦਿਆ ਨੇ ਆਪਾਂ ਕਿਸੇ ਦੀ ਕਰਨੀ, ਨਾ ਗਾਲਾਂ ਆਉਣਗੀਆਂ। ਜੇ ਆਪਾਂ ਛੱਤੋਂ ਪਰ ਉਹਦੀ ਮਹਿਮਾ ਹੀ ਕਰਦੇ ਰਵਾਂਗੇ। ਹਾਲੇਲੂਇਆ, ਧੰਨਵਾਦ ਪਰਮੇਸ਼ਰ। ਉਹਦੇ ਕਿਤੇ ਭਜਨ ਗਾ ਲਏ, ਉਹਦਾ ਧੰਨਵਾਦ ਹੀ ਕਰੀ ਚੱਲੇ ਗਏ ਤਾਂ ਆਪਾਂ ਸੱਚਮੁੱਚ ਪਰਮੇਸ਼ਰ ਦਾ ਕਹਿੰਦਾ, ਕਹਿੰਦੇ ਫਿਰ ਤੁਸੀਂ ਪ੍ਰਭੂ ਦੀ ਸੇਵਾ ਕਰੋਗੇ। ਹਾਲੇਲੂਇਆ। ਕਹਿੰਦੇ ਆਸ਼ਾ ਵਿੱਚ ਆਨੰਦ, ਅਤੇ ਵਿਪਤਾ ਵਿੱਚ ਧੀਰਜ ਕਰੋ, ਆਸ਼ਾ ਵਿੱਚ ਆਨੰਦ। ਹਾਲੇਲੂਇਆ। ਆਪਾਂ ਨੂੰ ਹੋਣਾ ਚਾਹੀਦਾ ਵਿਸ਼ਵਾਸ ਵੀ ਪ੍ਰਭੂ ਵੱਡੇ ਵੱਡੇ ਕੰਮ ਕਰਦਾ, ਆਪਣੀ ਜ਼ਿੰਦਗੀ ਵਿੱਚ ਵੀ ਕਰੂਗਾ। ਹਾਲੇਲੂਇਆ। ਜਦੋਂ ਟਾਈਮ ਆ ਗਿਆ, ਉਹਨੇ ਸੁੱਤਿਆਂ ਪਿਆਂ ਨੂੰ ਆਪਾਂ ਨੂੰ ਜਗਾ ਜਗਾ ਕੇ ਬਰਕਤਾਂ ਦੇਣੀਆਂ ਵਾ। ਇਹ ਨਹੀਂ ਵੀ ਬੈਠੇ ਹੋਵਾਂਗੇ ਤਾਂ ਖਣੀ ਰੋਈ ਚੱਲਾਂਗੇ, ਨਹੀਂ, ਰੋਇਆ ਤਾਂ ਕਿਸੇ ਅੱਗੇ ਕਰਿਆ ਹੀ ਨਾ ਕਰੋ। ਹਾਲੇਲੂਇਆ। ਰੋਂਦਾ ਕੌਣ ਹੁੰਦਾ? ਜਿਹਦੀ ਆਤਮਾ ਕਮਜ਼ੋਰ ਆ, ਉਹ ਰੋਂਦਾ। ਆਪਾਂ ਨੂੰ ਤਾਂ ਦਲੇਰੀ ਦਾ ਆਤਮਾ ਦਿੱਤਾ ਪਰਮੇਸ਼ਰ ਨੇ, ਦਲੇਰੀ ਤਾਂ ਆਪਣੇ ਵਿੱਚ ਹੈ ਹੀ ਨਹੀਂ ਗੀ ਭੋਰਾ ਵੀ। ਹਾਲੇਲੂਇਆ। ਐਵੇਂ ਨਹੀਂ ਅੱਖਾਂ ਤੋਂ ਪਾਣੀ ਇਹ ਇੱਕ ਅੱਥਰੂ ਕਿੰਨਾ, ਮੈਂ ਸੱਚਮੁੱਚ ਪਰਮੇਸ਼ਰ ਕਹਿੰਦਾ ਮੈਂ ਤੁਹਾਡੇ ਅੱਥਰੂ ਥੱਲੇ ਨਹੀਂ ਡਿੱਗਣ ਦਿੰਦਾ ਗਾ। ਹਾਲੇਲੂਇਆ। ਜੇ ਆਪਾਂ ਇਨਸਾਨਾਂ ਮਤ ਕਾਹਤੋਂ ਰੋਣਾ, ਉਹਨਾਂ ਅੱਗੇ ਕਾਹਤੋਂ ਰੋਣਾ? ਪਰਮੇਸ਼ਰ ਅੱਗੇ ਕਿਤੇ ਅੱਥਰੂ ਕਰਾ ਕੇ ਕੇਰ ਕੇ ਤਾਂ ਦੇਖੋ, ਜੇ ਤੁਹਾਡੀ ਉਹ ਨਾ ਸੁਣੂਗਾ ਤਾਂ ਉਹ ਜ਼ਰੂਰ ਸੁਣਦਾ ਵੈ। ਹਾਲੇਲੂਇਆ।